ਪੰਜਾਬੀ ਸਾਹਿਤ, ਵਿਰਾਸਤ, ਭਾਸ਼ਾ ਅਤੇ ਸੱਭਿਆਚਾਰ, ਇਹਨਾਂ ਸਾਰੇ ਪੱਖਾਂ ਨੂੰ ਲੈ ਕੇ 3 ਅਗਸਤ ਦਿਨ ਸ਼ਨੀਚਰਵਾਰ ਵਿਸ਼ਵ ਪੰਜਾਬੀ ਸੈਮੀਨਾਰ ਜਿਹੜਾ ਜੀਵੇ ਪੰਜਾਬ ਅਦਬੀ ਫਾਊਂਡੇਸ਼ਨ ਵੱਲੋਂ ਹੋ ਰਿਹਾ ਸਰੀ ਦੇ ਤਾਜ ਕਨਵੈਨਸ਼ਨ ਸੈਂਟਰ ਦੇ ਵਿੱਚ, ਜਿਸ ਦੇ ਵਿੱਚ ਡਾਕਟਰ ਪਿਆਰੇ ਲਾਲ ਗਰਗ ਜੀ, ਮਿੱਤਰ ਸੈਨ ਮੀਤ ਜੀ, ਡਾਕਟਰ ਬਾਵਾ ਸਿੰਘ ਜੀ, ਆਸਮਾ ਕਾਦਰੀ ਜੀ, ਹੋਰ ਬਹੁਤ ਸਾਰੀਆਂ ਸ਼ਖਸੀਅਤਾਂ ਦੇਸ਼ ਵਿਦੇਸ਼ ਤੋਂ ਪਹੁੰਚ ਰਹੀਆਂ ਨੇ। ਇਹ ਇੱਕ ਉਪਰਾਲਾ ਹੈ ਬੋਲੀ ਤੇ ਵਿਰਸੇ ਦੀ ਸੰਭਾਲ ਦਾ, ਪੰਜਾਬੀ ਦਰਸ਼ਨ ਦਾ, ਜਿਸ ਦੇ ਲਈ ਭੁਪਿੰਦਰ ਸਿੰਘ ਮੱਲ੍ਹੀ, ਸੁੱਚਾ ਸਿੰਘ ਦੀਪਕ ਇਸ ਲਈ ਵਧਾਈ ਦੇ ਪਾਤਰ ਨੇ। 3 ਅਗਸਤ ਦਿਨ ਸ਼ਨੀਚਰਵਾਰ ਨੂੰ ਇਹ ਸਵੇਰੇ 9 ਵਜੇ ਤੋਂ 2 ਵਜੇ ਤੱਕ ਹੋਏਗਾ ਤਾਜ ਕਨਵੈਨਸ਼ਨ ਸੈਂਟਰ 'ਚ। ਇਸੇ ਤਰ੍ਹਾਂ 4 ਅਗਸਤ ਦਿਨ ਐਤਵਾਰ ਨੂੰ ਪੰਜਾਬੀ ਭਾਸ਼ਾ ਪਾਸਾਰ ਭਾਈਚਾਰੇ ਦੇ ਵੱਲੋਂ ਗ੍ਰੈਂਡ ਤਾਜ ਬੈਂਕੁਏਟ ਹਾਲ ਦੇ ਵਿੱਚ ਦਿਨੇ 11 ਵਜੇ ਇੱਕ ਹੋਰ ਜਿਹੜਾ ਵਿਚਾਰ ਚਰਚਾ, ਵਿਚਾਰ ਵਟਾਂਦਰਾ ਹੋਏਗਾ, ਜਿਸ ਦੇ ਵਿੱਚ ਅਗੇਨ ਮਿੱਤਰ ਸੈਨ ਮੀਤ ਜੀ, ਗਰਗ ਸਾਹਿਬ ਅਤੇ ਡਾਕਟਰ ਬਾਵਾ ਸਿੰਘ ਜੀ ਸ਼ਾਮਲ ਹੋਣਗੇ ਅਤੇ ਇਸ ਦੇ ਲਈ ਪ੍ਰਬੰਧਕ ਵਧਾਈ ਦੇ ਪਾਤਰ ਨੇ, ਵੱਧ ਚੜ੍ਹ ਕੇ ਸ਼ਾਮਲ ਹੋਣਾ। ਗੱਲ ਇਹ ਹੈ ਕਿ ਪੰਜਾਬੀ ਵਿਰਸਾ ਸੱਭਿਆਚਾਰ ਜਿਸ ਨਾਲ ਅਸੀਂ ਵੱਧ ਤੋਂ ਵੱਧ ਲੋਕਾਂ ਨੂੰ ਜੋੜੀਏ ਅਤੇ ਬੋਲੀ ਦਾ ਸਤਿਕਾਰ ਉਸੇ ਦੇ ਵਿੱਚ ਹੀ ਹੈ, ਕਿਉਂਕਿ ਜੇ ਬੋਲੀ ਤੋਂ ਅਸੀਂ ਪਿੱਠ ਕਰ ਲਈ ਤਾਂ ਰਸੂਲ ਹਮਜ਼ਾਤੋਵ ਦੇ ਕਹਿਣ ਵਾਂਗ ਕਿ ਕਿਸੇ ਨੂੰ ਸਭ ਤੋਂ ਵੱਡੀ ਗਾਲ੍ਹ ਇਹ ਹੁੰਦੀ ਹੈ, ਜਾ ਤੈਨੂੰ ਆਪਣੀ ਮਾਂ ਬੋਲੀ ਭੁੱਲ ਜਾਏ। ਆਪਣੀ ਬੋਲੀ ਸੰਭਾਲੀਏ, ਵਿਰਸਾ ਸੰਭਾਲੀਏ, ਜ਼ੁਬਾਨ ਸੰਭਾਲੀਏ, ਪਛਾਣ ਸੰਭਾਲੀਏ। ਇਹ ਸਾਰਿਆਂ ਨੂੰ ਸੱਦਾ ਹੈ, ਜ਼ਰੂਰ ਪਹੁੰਚੀਏ। ਧੰਨਵਾਦ।